ਨਿਊਜ਼ੀਲੈਂਡ 'ਚ ਰਫਰੈਂਡਮ ਸਤਾਰਾਂ ਨਵੰਬਰ ਦਾ ਚੜ੍ਹਦੀ ਕਲਾ ਦੇ ਵਿੱਚ, ਤੇ ਉੱਥੇ ਪੂਰਾ ਗੱਜ ਵੱਜ ਕੇ ਤੁਸੀਂ, ਕਿਉਂਕਿ ਜਿੱਥੇ ਕਿਤੇ ਵੀ ਵੋਟਾਂ ਪੈਂਦੀਆਂ ਨੇ ਨਾ, ਹਾਲਾਂਕਿ ਰਾਜ ਤਾਂ ਛਿੱਤਰ ਨਾਲ ਹੀ ਮਿਲਦਾ, ਪਰ ਇਹ ਜਦੋਂ ਆਪਾਂ ਇਕੱਠੇ ਵੀ ਹੁੰਦੇ ਆ ਨਾ, ਤਾਂ ਵੀ ਉਹਨਾਂ ਦਾ ਸਾਹ ਸੁੱਕਦਾ। ਵੋਟ ਪੈਂਦੀ ਹੈ ਨਾ ਜਦੋਂ, ਉਦੋਂ ਵੀ ਉਹਨਾਂ ਦਾ ਸਾਹ ਸੁੱਕਦਾ ਕਿ ਇਹ ਹਾਲੇ ਮੁਲਕ ਹੈ ਨਹੀਂ, ਇਹ ਪਹਿਲਾਂ ਹੀ ਇਹ ਉਸ ਚੀਜ਼ ਨੂੰ ਜਿਹੜਾ ਹੈ ਪ੍ਰੈਕਟਿਸ ਕਰਨ ਲੱਗ ਪਏ ਨੇ। ਇਹ ਕਿੱਦਾਂ ਦੇ ਲੋਕ ਹੋਣਗੇ, ਕਿੱਦਾਂ ਦਾ ਇਹਨਾਂ ਦਾ ਰਾਜ ਹੋਊਗਾ, ਉਹਨਾਂ ਦਾ ਤਰਾਹ ਨਿਕਲਦਾ ਇਸ ਗੱਲ ਤੋਂ। ਨਿਊਜ਼ੀਲੈਂਡ 'ਚ ਸਤਾਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਗੱਜ ਵੱਜ ਕੇ ਵੋਟਾਂ ਪਾਉਣੀਆਂ ਨੇ। ਨਿਊਜ਼ੀਲੈਂਡ ਵਾਲਿਓ, ਜ਼ਿੰਮੇਵਾਰੀ ਤੁਹਾਡੀ ਆ ਹੁਣ। ਵੈਸੇ ਤਾਂ ਤਰਵੰਜਾ ਹਜ਼ਾਰ ਛੇ ਸੌ ਆ ਸਿੱਖਾਂ ਦੀ ਗਿਣਤੀ ਉੱਥੇ ਨਿਊਜ਼ੀਲੈਂਡ ਦੇ ਵਿੱਚ, ਤੇ ਕੋਸ਼ਿਸ਼ ਕਰਿਓ ਵੀ ਚਾਲੀ ਪੰਤਾਲੀ ਹਜ਼ਾਰ ਤਾਂ ਉੱਥੇ ਵੋਟਾਂ ਪਾਉਣ ਲਈ ਪਹੁੰਚਿਓ ਤੁਸੀਂ, ਠੀਕ ਹੈ ਨਾ? ਤੇ ਬਾਕੀ ਦੇ ਆਸਟ੍ਰੇਲੀਆ ਤੋਂ ਵੀ ਵੀਰ ਗਏ ਹੋਏ ਨੇ ਉੱਥੇ ਸਾਰੇ ਪ੍ਰਬੰਧ ਦੇਖਣ ਲਈ, ਤੇ ਅਮਰੀਕਾ ਤੋਂ ਵੀ, ਕੈਨੇਡਾ ਤੋਂ ਵੀ। ਸੋ ਸਾਰਿਆਂ ਨੂੰ ਚੜ੍ਹਦੀ ਕਲਾ ਜੀ, ਸ਼ੁਭ ਇੱਛਾਵਾਂ ਨੇ ਕਿ ਸਤਾਰਾਂ ਨਵੰਬਰ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਵੋਟਾਂ ਪੈਣਗੀਆਂ। ਸਾਨੂੰ ਉਮੀਦ।